ਵੀਡੀਓ ਦੇ ਵਿੱਚ ਦੇਖੋ ਕਿ Emirates ਦੀ ਫਲਾਈਟ ਹੈ ਚੇਨਈ ਏਅਰਪੋਰਟ ਤੇ ਇੰਡੀਆ 'ਚ ਦੁਬਈ ਤੋਂ ਗਈ ਸੀ ਵਾਪਸ। ਪੈਸੇਂਜਰ ਹੈ ਨਹੀਂ ਸੀ ਵਿੱਚ, ਅਜੇ ਫਿਊਲਿੰਗ ਹੋ ਰਹੀ ਸੀ, ਤੋ ਉਸੇ ਟਾਈਮ ਲਾਸਟ ਟੇਲ ਸਾਈਡ ਤੋਂ ਵਾਈਟ ਕਲਰ ਦਾ ਧੂੰਆਂ ਨਿਕਲ ਰਿਹਾ। ਦੇਖੋ, ਜਦ ਫਿਊਲਿੰਗ ਹੋ ਰਹੀ ਸੀ ਤੇ ਫਿਰ ਬਾਅਦ ਵਿੱਚ ਫਾਇਰ ਫਾਈਟਰ ਦੀ ਗੱਡੀ ਆ ਕੇ ਅੱਗ ਅੱਗ ਤਾਂ ਨਹੀਂ ਸੀ, ਸਮੋਕ ਹੀ ਸੀ, ਉਹ ਸਹੀ ਹੋ ਗਿਆ, ਲੇਕਿਨ ਕੋਈ ਵੀ ਨੁਕਸਾਨ ਨਹੀਂ ਹੋਇਆ। ਚੇਨਈ ਏਅਰਪੋਰਟ ਦੀ ਵੀਡੀਓ ਆ।
இன்னும் பிரஷர் கொடு, இன்னும் கொஞ்சம் பிரஷர் கொடுப்பா. நீ போட்டோ எடுப்பா.